This program is sponsored by Sky Trails. ਅਨਰ ਦੇਖ ਰਹੇ ਹਾਂ ਮਹਾਨੁਰਾਗ ਸ਼ਰਮਾ ਸਰਹੰਦ ਥਾਣਾ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਉਹਨਾਂ ਨੇ ਇੱਕ ਵਿਅਕਤੀ ਨੂੰ ਗ੍ਰਫਤਾਰ ਕੀਤਾ ਜੋ ਕਿ ਗੱਡੀਆਂ ਚੋਰੀ ਕਰਨ ਦਾ ਆਦੀ ਸੀ। ਪੁਲਿਸ ਨੇ ਪੁੱਛ ਪੜਤਾਲ ਦੌਰਾਨ ਉਸ ਤੋਂ ਦੋ ਗੱਡੀਆਂ ਵੀ ਬਰਾਮਦ ਕੀਤੀਆਂ। ਇਸ ਅਪਰਾਧੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਰੋਬਟਾ 24 ਮੁਕੱਦਮਾ ਰਜਿਸਟਰ ਹੋਇਆ ਅੰਡਰ ਸੈਕਸ਼ਨ 411 ਪੁਲਿਸ ਸਟੇਸ਼ਨ ਸਰਹੰਦ ਦੇ ਵਿੱਚ। ਗੁਰਪ੍ਰੀਤ ਸਿੰਘ ਉਸ ਸੁੰਨੀ ਨਾਮ ਦਾ ਮੁਜਰਮ ਅਸੀਂ ਗ੍ਰਿਫਤਾਰ ਕੀਤਾ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਚੋਰੀ ਦੀਆਂ ਗੱਡੀਆਂ ਵੇਚਦਾ ਹੈ ਤਾਂ ਅਸੀਂ ਸਾਡੇ ਪੁਲਿਸ ਫੋਰਸ ਨੇ ਨਾਕਾ ਲਗਾਇਆ ਜੀ ਤੇ ਨਾਕੇ ਦੇ ਦੌਰਾਨ ਇਹਦੇ ਕੋਲ ਚੋਰੀ ਦੀ ਗੱਡੀ ਬਲੈਰੋ ਉਹ ਅਸੀਂ ਬਰਾਮਦ ਕੀਤੀ ਤੇ ਇਸ ਤੋਂ ਬਾਅਦ ਇਹਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਸਨੇ ਇੱਕ ਹੋਰ ਗੱਡੀ ਚੋਰੀ ਕੀਤੀ ਹੋਈ ਹੈ ਮਹਿੰਦਰਾ ਪਿਕਅਪ ਤਾਂ ਉਸ ਤੋਂ ਬਾਅਦ ਇਹ ਨਿਸ਼ਾਨਦੇਹੀ ਤੇ ਅਸੀਂ ਇੱਕ ਹੋਰ ਗੱਡੀ Mahindra Pickup ਬਰਾਮਦ ਕੀਤੀ। ਦੌਰਾਨ ਤਫ਼ਤੀਸ਼ ਅਸੀਂ ਇਹਦੀ ਟੂਲ ਕਿੱਟ ਜਿਹੜੀ ਉਹ ਵੀ ਸਾਨੂੰ ਬਰਾਮਦ ਹੋਈ ਹੈ ਜਿਹੜੀ ਜਿਹਦੇ ਵਿੱਚ ਜਿਹੜੇ ਟੂਲਸ ਦੀ ਮਦਦ ਦੇ ਨਾਲ ਇਹ ਗੱਡੀਆਂ ਚੋਰੀ ਕਰਦਾ ਹੈ ਉਹ ਵੀ ਰਿਕਵਰ ਕੀਤੀ ਗਈ ਹੈ ਜਿਹਦੇ ਤੋਂ। ਦੋਸ਼ੀ ਜੋ ਹੈ ਇਹ ਖੰਨੇ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹਦੇ ਤੇ ਚਾਰ ਮੁਕੱਦਮੇ ਵੀ ਪਹਿਲਾਂ ਦਰਜ ਨੇ। 2 ਐਨਡੀਪੀਐਸ ਦੇ ਇੱਕ ਐਕਸਾਈਜ਼ ਦਾ ਤੇ ਇੱਕ ਚੋਰੀ ਦਾ। ਗੱਡੀਆਂ ਕਿ ਵਿੱਚ ਦਾ ਸੀ ਕੀ ਕਰਦਾ ਸੀ? ਇਹ ਜੋ ਹਜੇ ਤੱਕ ਸਾਨੂੰ ਪਤਾ ਚੱਲਿਆ ਵੀ ਇਹ ਗੱਡੀਆਂ ਨੂੰ ਪਾਰਟਸ ਦੇ ਵਿੱਚ ਇਹ ਸੇਲ ਕਰਦਾ ਸੀ ਬਾਕੀ ਤਫ਼ਤੀਸ਼ ਹਜੇ ਚੱਲ ਰਹੀ ਹੈ ਜੋ ਇਹਦੇ ਵਿੱਚ ਅਪਡੇਟਸ ਹੋਣਗੀਆਂ ਉਹ ਵੀ ਅਸੀਂ ਸ਼ੇਅਰ ਕਰ ਦੋਗੇ ਤੁਹਾਡੇ ਨੂੰ ਹੁਣ ਕਿੰਨੀਆਂ ਗੱਡੀਆਂ ਬਰਾਮਦ ਹੋਈਆਂ ਨੇ ਟੋਟਲ 2 ਗੱਡੀਆਂ ਬਰਾਮਦ ਹੋਈਆਂ ਨੇ